ਆਹ ਦੇਖੋ ਬਈ, ਹਰਿਆਣੇ ਦੇ ਟਿੱਬੇ ਖਤਮ, ਟਿੱਬੇ ਖਤਮ ਹੋ ਗਏ। ਟਿੱਬੇ ਖਤਮ। ਉਹ ਮਕਾਨ ਆ ਸਾਹਮਣੇ ਖੇਤ 'ਚ। ਉਹ ਘੱਗਰ ਆ ਗਈ ਬਈ, ਉਹ ਸਪੈਦੇ ਯਾਰ ਤੇ ਘੱਗਰ ਆ ਗਈ ਨਾਲ ਨਾਲ ਇੱਧਰ। ਇੱਥੇ ਲਵੇ ਆ ਗਈ, ਦੇਖੋ ਘੱਗਰ, ਆਹ ਘੱਗਰ ਆ ਲਵੇ। ਇੱਕ ਬਾਈ ਬਹੁਤ ਗਲਤੀ ਆ, ਜਾਣੀ ਕਿ ਜਿਹੜੇ ਬਾਈ ਆਪਣਾ ਮੋਟਰਾਂ ਨੇ ਖੇਤਾਂ 'ਚ, ਹੁਣ ਮੋਟਰਾਂ ਕਈ ਵਾਰੀ ਕਰੰਟ ਲੱਗ ਜਾਂਦੇ ਨੇ ਮਾਰਨ। ਇਹ ਮੋਟਰ ਵੀ ਕਰੰਟ ਮਾਰਦੀ ਆ ਬਾਈ। ਹੱਥ ਬੰਨ੍ਹ ਕੇ ਬੇਨਤੀ ਆ ਬਾਈ ਬਣ ਕੇ, ਨਾਲ ਦੀ ਨਾਲ ਹੀ ਕਢਾ ਕੇ ਸੈੱਟ ਕਰਾਇਆ ਕਰੋ। ਰੱਬ ਨਾ ਕਰੇ ਉਨੀ ਇੱਕੀ ਗੱਲ ਹੋ ਜੇ ਕਿਸੇ ਨੂੰ। ਕਈ ਵਾਰੀ ਕੋਈ ਵਿਚਾਰੀ ਖੇਤ 'ਚ ਕੱਖ ਕੰਡਾ ਲੈਣ ਆਉਂਦੀ ਆ, ਨਹੀਂ ਵੀ ਪਤਾ ਹੁੰਦਾ, ਪਾਣੀ ਪੀਣ ਲੱਗ ਜਾਂਦੀ ਆ ਹੱਥ ਹੁੱਥ ਲਾ ਕੇ ਕਈ ਵਾਰੀ। ਬਹੁਤ ਗਲਤ ਗੱਲਾਂ ਨੇ ਇਹ, ਇਹਨਾਂ ਨੂੰ ਕਰਾਉਣਾ ਚਾਹੀਦਾ ਬਾਈ ਸਹੀ।